ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਨਾਨਕਮਤੇ ਵਿੱਚ ਵੰਡ ਕੇ ਛਕੋ ਦਾ ਉਪਦੇਸ਼। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਨਾਨਕਮਤੇ ਦੇ ਇਲਾਕੇ ਜੰਬੂਦੀਪ ਗਏ ਤਾਂ ਉੱਥੇ ਬਹੁਤ ਸਾਰੇ ਸਿੱਧ ਮਿਲੇ ਤੇ ਉਹਨਾਂ ਨੇ ਗੁਰੂ ਜੀ ਨੂੰ ਇੱਕ ਤਿਲ ਭੇਂਟਾ ਕੀਤਾ। ਉਹ ਗੁਰੂ ਜੀ ਨੂੰ ਪਰਖਣਾ ਚਾਹੁੰਦੇ ਸੀ ਕਿ ਗੁਰੂ ਜੀ ਇੱਕ ਛੋਟੇ ਜਿਹੇ ਤਿਲ ਨੂੰ ਕਿਸ ਤਰ੍ਹਾਂ ਸਾਰੀ ਸੰਗਤ ਵਿੱਚ ਵੰਡ ਕੇ ਛਕਦੇ ਹਨ, ਕਿਉਂਕਿ ਵੰਡ ਕੇ ਛਕਣਾ ਗੁਰੂ ਜੀ ਦਾ ਮੁੱਖ ਸਿਧਾਂਤ ਸੀ। ਸਿੱਧਾਂ ਨੇ ਗੁਰੂ ਜੀ ਨੂੰ ਕਿਹਾ, ਹੇ ਨਾਨਕ, ਤੁਸੀਂ ਵੰਡ ਛਕੋ ਦਾ ਉਪਦੇਸ਼ ਦਿੰਦੇ ਹੋ ਤਾਂ ਇਹ ਤਿਲ ਵੰਡ ਦਿਓ। ਸਿੱਧਾਂ ਨੇ ਪਾਣੀ ਵੀ ਛੁਪਾ ਲਿਆ। ਗੁਰੂ ਜੀ ਦੀ ਆਗਿਆ ਪਾ ਕੇ ਭਾਈ ਬਾਲੇ ਨੇ ਤਿਲ ਰਗੜਿਆ ਤੇ ਗੁਰੂ ਜੀ ਨੇ ਆਪਣੀ ਆਵਾਜ਼ ਦੇ ਕੇ ਨਦੀ ਕੋਲ ਬੁਲਾਈ ਤੇ ਪਾਣੀ ਕਮੰਡਲ ਵਿੱਚ ਪਾ ਕੇ ਤਿਲ ਵਾਲਾ ਜਲ ਸਭ ਨੂੰ ਛਕਾਇਆ ਤੇ ਸਿੱਧਾਂ ਦਾ ਭਰਮ ਦੂਰ ਕੀਤਾ। ਇਸ ਤਰ੍ਹਾਂ ਸਿੱਧ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਕਿ ਗੁਰੂ ਜੀ ਤਾਂ ਸਰਬ ਗਿਆਤਾ ਹਨ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਛੋਟੀ ਤੋਂ ਛੋਟੀ ਵਸਤੂ ਵੀ ਵੰਡ ਕੇ ਛਕੀ ਜਾ ਸਕਦੀ ਹੈ। ਇੱਥੇ ਗੁਰੂ ਜੀ ਨੇ ਸ਼ਬਦ ਉਚਾਰਿਆ। ਮਾਰੂ ਮਹੱਲਾ ਪਹਿਲਾ। ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ, ਜੁਗਤ ਕਰ ਮਰਤ ਸੋ ਸੰਬੰਧ ਕੀਜੇ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਊੜ ਨਹਿ ਹੰਸ ਨਹਿ ਕੰਦ ਛੀਜੈ। ਮੂੜੇ ਕਾਇਚੇ ਭਰਮ ਭੂਲਾ, ਨਹਿ ਚੀਨਿਆ ਪਰਮਾਨੰਦ ਬੈਰਾਗੀ। ਰਹਾਉ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।